ਲੋਕ ਸਭਾ ਚੋਣਾਂ ਵਿੱਚ ਜਿੱਤ ਹਾਸਲ ਕਰਨ ਤੋਂ ਬਾਅਦ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਸਾਂਸਦ ਬਣੇ ਸ਼ੇਰ ਸਿੰਘ ਘੁਬਾਇਆ ਦੇ ਘਰ ਵਧਾਈ ਦੇਣ ਵਾਲਿਆਂ ਦੀ ਭਾਰੀ ਭੀੜ ਲੱਗੀ ਹੋਈ ਹੈ ਤੇ ਇਸ ਦੌਰਾਨ ਵਧਾਈ ਦੇਣ ਪਹੁੰਚ ਰਹੇ ਲੋਕ ਉਹਨਾਂ ਦੇ ਗਲ ਵਿੱਚ ਹਾਰ ਪਾ ਕੇ ਉਹਨਾਂ ਨੂੰ ਵਧਾਈਆਂ ਵੀ ਦੇ ਰਹੇ ਹਨ। ਇਸ ਮੌਕੇ ਸਮਰਥਕਾਂ ਵੱਲੋਂ ਉਹਨਾਂ ਦੇ ਘਰ ਵਿੱਚ ਢੋਲ ਦੇ ਡਗੇ ਤੇ ਨੱਚ-ਨੱਚ ਕੇ ਭੰਗੜੇ ਪਾਏ ਜਾ ਰਹੇ ਹਨ। ਸਮਰਥਕਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਸ਼ੇਰ ਸਿੰਘ ਘੁਬਾਇਆ ਹੀ ਕਰਵਾ ਸਕਦੇ ਹਨ, ਜਿਸ ਕਾਰਨ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਉਹ ਇਲਾਕੇ ਦੇ ਲੋਕਾਂ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਵਾ ਕੇ ਇਲਾਕੇ ਦਾ ਪੂਰਾ ਵਿਕਾਸ ਕਰਵਾਉਣਗੇ। ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਜਿੱਤ ਹਾਸਲ ਕਰਨ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ ਤੇ ਉਹਨਾਂ ਦੇ ਲੜਕੇ ਦਵਿੰਦਰ ਘੁਬਾਇਆ ਨੇ ਸਾਰੇ ਸਮਰਥਕਾਂ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਸ਼ੇਰ ਸਿੰਘ ਘੁਬਾਇਆ ਨੇ ਸਾਰੇ ਸਮਰਥਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਹੈ ਕਿ ਉਹਨਾਂ ਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹਨਾਂ ਨੂੰ ਲੋਕ ਸਭਾ ਚੋਣਾਂ ਵਿੱਚ ਜਿੱਤ ਹਾਸਲ ਹੋਈ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਵੀ ਸਾਂਸਦ ਰਹਿੰਦਿਆਂ ਹੋਇਆਂ ਵਿਕਾਸ ਦੇ ਕੰਮਾਂ ਵੱਲ ਪਹਿਲ ਦੇ ਆਧਾਰ ਤੇ ਧਿਆਨ ਦਿੱਤਾ ਜਾਂਦਾ ਸੀ ਤੇ ਇਸ ਲਈ ਲੋਕਾਂ ਨੇ ਉਹਨਾਂ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਜਿੱਤ ਹਾਸਲ ਕਰਵਾਈ ਹੈ।
ਲੋਕ ਸਭਾ ਫਿਰੋਜ਼ਪੁਰ ਦੇ ਕਾਂਗਰਸੀ ਉਮੀਦਵਾਰ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਨੇ ਅੱਜ ਬਹੁਤ ਹੀ ਸੰਘਰਸ਼ ਦੇ ਨਾਲ ਸਾਡੇ ਇਲਾਕੇ ਫਿਰੋਜ਼ਪੁਰ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਵੱਲੋਂ, ਤੇ ਸਾਨੂੰ ਬਹੁਤ ਬਹੁਤ ਸਾਰੇ ਇਲਾਕੇ ਨੂੰ ਵਧਾਈਆਂ ਔਰ ਸਾਰੇ ਖੁਸ਼ੀ ਦਾ ਮਾਹੌਲ ਹੈ। ਸਾਡੇ ਰਾਜ ਸਿੱਖ ਬਿਰਾਦਰੀ ਦੇ ਇੱਕ ਸੂਝਵਾਨ ਆਗੂ, ਜਿਨ੍ਹਾਂ ਨੇ ਸਾਰੀ ਜਨਤਾ ਨੇ ਰਲ ਮਿਲ ਕੇ ਉਹਨਾਂ ਨੂੰ ਮੌਕਾ ਫਿਰ ਦੁਬਾਰਾ ਦਿੱਤਾ ਹੈ ਔਰ ਸਾਨੂੰ ਉਮੀਦ ਹੈ ਕਿ ਸਾਡੇ ਇਲਾਕੇ ਦੀ ਇਹ ਤਰੱਕੀ ਕਰਾਉਣਗੇ ਔਰ ਸਾਂਝੇ ਤੌਰ ਤੇ ਸਾਰੇ ਲੋਕਾਂ ਨੂੰ ਆਵਦੇ ਨਾਲ ਰਲਾ ਕੇ ਚੱਲਣਗੇ। ਅੱਜ ਅਸੀਂ ਘੁਬਾਇਆ ਪਿੰਡ 'ਚ ਪਹੁੰਚੇ ਹਾਂ ਔਰ ਉੱਥੇ ਬਹੁਤ ਹੀ ਮਾਹੌਲ, ਪਿੰਡਾਂ ਦੇ ਵਿੱਚੋਂ ਉੱਠ ਉੱਠ ਕੇ ਲੋਕ ਆਈ ਜਾਂਦੇ ਨੇ ਤੇ ਨਾਲ ਦੇ ਨਾਲ ਇਹਨਾਂ ਨੂੰ ਵਧਾਈਆਂ ਤੇ ਖੁਸ਼ੀ ਤੇ ਜਸ਼ਨ ਮਨਾਈ ਜਾਂਦੇ ਨੇ। ਵਧਾਈਆਂ ਦਾ ਦੌਰ ਚੱਲ ਰਿਹਾ ਹੈ ਔਰ ਜੋ ਸੈਂਟਰ ਦੀ ਸਰਕਾਰ ਹੈ, ਉਹ ਜੇਕਰ ਸਾਨੂੰ ਉਮੀਦ ਹੈ ਕਿ ਰਾਹੁਲ ਗਾਂਧੀ ਜੀ ਇੱਥੇ ਪ੍ਰਧਾਨ ਮੰਤਰੀ ਬਣਨਗੇ ਤੇ ਸਾਡੇ ਇਲਾਕਾ, ਪਿਛੜਿਆ ਇਲਾਕਾ ਜਿਹੜਾ ਫਿਰੋਜ਼ਪੁਰ ਦਾ ਹੈਗਾ, ਉਹਦਾ ਵੱਧ ਤੋਂ ਵੱਧ ਤਰੱਕੀ ਔਰ ਉੱਨਤੀ ਵੱਲ ਲੈ ਜਾਣਗੇ।
ਜਿਵੇਂ ਆਪਣੇ ਬਾਰਡਰ ਏਰੀਆ ਦੀ ਗੱਲ ਕਰੀਏ, ਕਾਫੀ ਪਛੜਿਆ ਹੈਗਾ, ਵਿਕਾਸ ਵਾਲੇ ਕੰਮ ਨਹੀਂ ਹੋਏ, ਸੜਕਾਂ ਟੁੱਟੀਆਂ ਹੋਈਆਂ, ਉਹਨਾਂ ਬਾਰੇ ਕੋਈ ਗੱਲਬਾਤ ਤੁਹਾਡੀ ਹੋਵੇਗੀ, ਇਹਨਾਂ ਨਾਲ ਮੰਗ ਕਰੋਗੇ ਇਸ ਤਰ੍ਹਾਂ?
ਹਾਂਜੀ, ਹਾਂਜੀ, ਜਦੋਂ ਵੀ ਅਸੀਂ ਸਾਡੇ ਕੋਲੇ ਪਹੁੰਚੇ ਨੇ, ਵੋਟਾਂ ਦੇ ਦੌਰਾਨ ਵੀ ਪਹੁੰਚੇ ਨੇ, ਅਸੀਂ ਇਹਨਾਂ ਕੋਲੋਂ ਬਹੁਤ ਵਾਰੀ ਡਿਮਾਂਡ ਇਸੇ ਗੱਲ ਦੀ ਕੀਤੀ ਹੈ ਕਿ ਸਾਡਾ ਜਿਹੜਾ ਇਲਾਕਾ ਹੈਗਾ, ਇਹ ਹੜ੍ਹ ਦੇ ਮਨ ਮਾਰ ਥੱਲੇ ਆਉਂਦਾ ਫਿਰੋਜ਼ਪੁਰ ਔਰ ਇੱਕ ਕੰਡਿਆਲੀ ਤਾਰ ਦੇ ਅੰਡਰ ਆਉਂਦਾ ਹੈ। ਸਾਡੇ ਲੋਕ ਬਹੁਤ ਗਰੀਬੀ ਰੇਖਾ ਦੇ ਥੱਲੇ ਚੱਲ ਰਹੇ ਨੇ ਤੇ ਇਹਨਾਂ ਨੂੰ ਉੱਨਤੀ ਵੱਲ ਲਿਜਾਉਣ ਵਾਸਤੇ ਜਿਸ ਤਰ੍ਹਾਂ ਸਾਡੀਆਂ ਸੜਕਾਂ ਦਾ ਹੈਗਾ ਜਾਂ ਮੰਨ ਕੇ ਚੱਲੋ ਤਾਰਬੰਦੀ ਤੋਂ ਅੱਗੇ ਟਾਈਮ ਦੀ ਗੱਲ, ਉਹ ਵਧਾਉਣ ਬਾਰੇ ਅਸੀਂ ਸੈਂਟਰ ਤੱਕ ਇਹਨਾਂ ਨੂੰ ਕਵਾਂਗੇ ਵੀ ਉਹਦੀ ਆਵਾਜ਼ ਚੱਕੀ ਜਾਵੇ। ਹਾਂਜੀ, ਇੱਕ ਸਾਡੀ ਮੇਨ ਡਿਮਾਂਡ ਰਹੇਗੀ, 2007 ਦੇ ਵਿੱਚ ਜਿਹੜੀਆਂ ਜ਼ਮੀਨਾਂ ਕੱਚੀਆਂ ਹੋਈਆਂ ਨੇ ਸੈਂਟਰ ਵੱਲੋਂ, ਉਹ ਜ਼ਮੀਨਾਂ ਨੂੰ ਦੁਬਾਰਾ ਰਿਨਿਊ ਕਰਕੇ ਉਹਨਾਂ ਨੂੰ ਪੱਕੀਆਂ ਰਜਿਸਟਰੀਆਂ ਕੀਤੀਆਂ ਜਾਣ, ਤਾਂ ਜੋ ਸਾਡੇ ਜਿਹੜੇ ਜ਼ਿਮੀਂਦਾਰਾਂ ਨੇ ਉਹ ਆਵਦਾ ਉੱਨਤੀ ਵੱਲ ਵਧ ਸਕਣ। ਸਾਨੂੰ
ਮੈਂ ਧੰਨਵਾਦ ਕਰਦਾ ਸਾਰੇ ਲੋਕ ਸਭਾ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਘੁਬਾਇਆ ਪਰਿਵਾਰ ਨੂੰ ਫਿਰ ਇੱਕ, ਮੈਂ ਸਮਝਦਾ ਕਿ ਉਹਨਾਂ ਦੇ ਸਾਡੇ ਪਰਿਵਾਰ ਦੇ ਮਿਹਰ ਭਰਿਆ ਹੱਥ ਰੱਖਿਆ ਔਰ ਇਹ ਇਲੈਕਸ਼ਨ ਜਿਹੜਾ ਜਿਤਾ ਕੇ ਘੁਬਾਇਆ ਸਾਹਿਬ ਨੂੰ ਫਿਰ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਭੇਜਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭਨਾਂ ਦਾ ਧੰਨਵਾਦ ਕਰਦਾ ਤੇ ਜੋ ਵੀ ਉਹਨਾਂ ਦੇ ਪਹਿਲਾਂ ਵੀ ਅਸੀਂ ਸੇਵਾ ਕਰਦੇ ਰਹੇ ਹਾਂ ਔਰ ਗਾਂਹ ਵੀ ਪੂਰੇ ਲੋਕ ਸਭਾ ਹਲਕੇ ਦੀ ਉਸੇ ਤਰ੍ਹਾਂ ਹੀ ਜਿਹੜੀ ਹੈ ਕਿ ਸੇਵਾ ਕਰਦੇ ਰਹਾਂਗੇ। ਕਾਂਟੇ ਦੀ ਟੱਕਰ ਤਾਂ ਮੈਂ ਨਹੀਂ ਸਮਝਦਾ ਜੀ, 15 ਦਿਨਾਂ 'ਚ ਅਸੀਂ ਜਿਹੜਾ ਲੋਕ ਸਭਾ ਇਲੈਕਸ਼ਨ 15 ਸਭ ਤੋਂ ਲੇਟ ਜਿਹੜੀ ਟਿਕਟ ਘੁਬਾਇਆ ਸਾਹਿਬ ਨੂੰ ਮਿਲੀ ਔਰ 15 ਦਿਨਾਂ ਦੇ ਵਿੱਚ ਹੀ ਅਸੀਂ ਜਿੱਤ ਕੇ 30 ਸਾਲਾਂ ਬਾਅਦ ਜਿਹੜੀ ਪਾਰਟੀ ਨੇ ਇਹ ਸੀਟ ਜਿੱਤੀ। ਅਸੀਂ ਤਾਂ ਸੇਵਾ ਕੀਤੀ ਹੈ ਜੀ, ਜਦੋਂ ਲੋਕਾਂ ਨੇ ਮਾਣ ਦਿੱਤਾ ਸੇਵਾ ਕੀਤੀ ਹੈ ਔਰ ਗਾਂਹ ਵੀ ਉਸ ਤੋਂ ਵੱਧ ਚੜ੍ਹ ਕੇ ਗਾਂਹ ਵੀ ਅਸੀਂ ਸੇਵਾ ਕਰਦੇ ਰਹਾਂਗੇ। ਬਿਲਕੁਲ ਜੀ, ਅਸੀਂ ਕੰਮ ਕਰਾਂਗੇ ਔਰ ਲੋਕਾਂ ਦਾ ਜੋ ਮੈਂ ਸਮਝਦਾ ਕਿ ਫਾਜ਼ਿਲਕਾ ਦੇ ਲੋਕਾਂ ਨੇ ਜੋ ਲੀਡ ਦਿੱਤੀ ਹੈ, ਉਹ ਪੂਰੇ ਲੋਕ ਸਭਾ 'ਚ ਸਭ ਤੋਂ ਜ਼ਿਆਦਾ ਲੀਡ ਫਾਜ਼ਿਲਕਾ ਦੇ ਲੋਕਾਂ ਨੇ ਦਿੱਤੀ ਹੈ ਔਰ ਉਹਨਾਂ ਦਾ ਇਸ ਪਿਆਰ ਸਦਕਾ ਗਾਂਹ ਵੀ ਅਸੀਂ ਉਹਨਾਂ ਦੀ ਸੇਵਾ 'ਚ ਇਸੇ ਤਰ੍ਹਾਂ ਹਾਜ਼ਰ ਰਹਾਂਗੇ ਔਰ ਵੱਧ ਚੜ੍ਹ ਕੇ ਜਿਹੜੇ ਕੰਮ ਕਰਾਂਗੇ।
ਬਾਰਡਰ ਏਰੀਆ ਦੀ ਕਾਫੀ ਸਮੱਸਿਆਵਾਂ ਹੈਗੀਆਂ ਜੀ, ਵਿਕਾਸ ਪੱਖੋਂ ਵੀ ਕਾਫੀ ਪਛੜੇ ਹੈਗੇ ਆ ਤੇ ਇੱਕ ਜ਼ਮੀਨਾਂ ਕੱਚੀਆਂ ਹੋ ਗਈਆਂ, ਉਹ ਵੀ ਕਾਫੀ ਮਸਲਾ ਹੈ ਜੀ, ਉਹ ਵੀ ਕੋਈ ਚੱਕੋਗੇ ਮੁੱਦਾ ਤੁਹਾਡੀ ਚੱਕਿਆ ਜਾਏਗਾ?
ਜਦੋਂ ਜਦੋਂ ਘੁਬਾਇਆ ਸਾਹਿਬ ਪਾਵਰ 'ਚ ਰਹੇ ਜਾਂ ਸੇਵਾ ਕਰਦੇ ਰਹੇ ਹੈ, ਉਦੋਂ ਉਦੋਂ ਹੀ ਡਿਵੈਲਪਮੈਂਟ ਬਾਰਡਰ ਦੀ ਹੋਈ ਹੈ। ਹੁਣ ਇੱਕ ਜ਼ਮੀਨਾਂ ਵਾਲਾ ਮਸਲਾ ਹੈ, ਉਹ ਵੀ ਹੁਣ ਘੁਬਾਇਆ ਸਾਹਿਬ ਨੂੰ ਲੋਕਾਂ ਨੇ ਪਾਰਲੀਮੈਂਟ ਭੇਜਤਾ ਹੈ, ਸੋ ਅਸੀਂ ਉੱਥੇ ਰੌਲਾ ਪਾ ਕੇ ਜ਼ਮੀਨਾਂ ਵਾਲਾ ਮਸਲਾ ਵੀ ਜ਼ਰੂਰ ਹੱਲ ਕਰਾਵਾਂਗੇ।
ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਕਿੰਨੀ ਕੁ ਖੁਸ਼ੀ ਹੈ ਘੁਬਾਇਆ ਪਰਿਵਾਰ ਦੇ ਵਿੱਚ?
ਦੇਖੋ ਜੀ, ਤੁਸੀਂ ਦੇਖ ਹੀ ਰਹੇ ਹੋ, ਪਰਮਾਤਮਾ ਦੀ ਅਪਾਰ ਕਿਰਪਾ ਹੋਈ ਹੈ ਤੇ ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ, ਰਾਹੁਲ ਗਾਂਧੀ ਜੀ ਨੇ, ਖੜਗੇ ਸਾਹਿਬ, ਸੋਨੀਆ ਗਾਂਧੀ ਜੀ ਤੇ ਪ੍ਰਿਯੰਕਾ ਗਾਂਧੀ ਜੀ ਦੇ ਮਿਹਰ ਸਦਕਾ ਪੰਜਾਬ ਦੀ ਲੀਡਰਸ਼ਿਪ, ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ, ਬਾਜਵਾ ਸਾਹਿਬ ਤੇ ਸਾਡੇ ਇੰਚਾਰਜ ਦਵਿੰਦਰ ਯਾਦਵ ਜੀ ਨੇ ਟਿਕਟ ਦੇ ਕੇ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈ ਤੇ ਪਰਮਾਤਮਾ ਨੇ ਆਵਾਜ਼ ਸੁਣੀ ਹੈ। ਅੱਜ ਸਾਰੀ ਜਨਤਾ ਜਿਹੜੀ ਫਿਰੋਜ਼ਪੁਰ ਕੰਸਟੀਚੁਐਂਸੀ ਦੇ ਸਾਰੇ ਲੀਡਰ ਸਾਹਿਬਾਨਾਂ ਨੇ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ ਹੈ, ਜੜ੍ਹਾਂ ਲਾਈਆਂ ਹੈ ਔਰ ਜਿਹੜਾ ਕਿ 39 ਸਾਲ ਤੋਂ ਇਹ ਇੱਥੋਂ ਕਾਂਗਰਸ ਦਾ ਜਿਹੜਾ ਸੀ ਨਹੀਂ ਜਿੱਤ ਸਕਿਆ ਤੇ ਇਸ ਵਾਰ 39 ਸਾਲ ਬਾਅਦ ਬੜੀ ਵੱਡੀ ਜਿਹੜੀ ਖੁਸ਼ੀ ਹੈ ਉਹ ਸਾਡੇ ਪਰਿਵਾਰ ਨੂੰ ਤੇ ਕਾਂਗਰਸ ਪਾਰਟੀ ਨੂੰ ਮਿਲੀ ਹੈ। ਦੇਖੋ ਜੀ, ਕੰਮ ਜਿਹੜੇ ਮੈਂ 10 ਸਾਲ ਪਹਿਲਾਂ ਸੇਵਾ ਕੀਤੀ ਹੈ, ਉਹਨਾਂ ਕੰਮਾਂ ਤੋਂ ਸਾਰੇ ਲੋਕ ਭਲੀ ਭਾਂਤ ਜਾਣੂ ਨੇ ਕਿ ਮੈਂ ਕਿਸ ਤਰ੍ਹਾਂ ਉਹਨਾਂ ਦੀ ਬਾਂਹ ਫੜੀ ਸੀ ਤੇ ਲੋਕ ਚਾਹੁੰਦੇ ਆ ਕਿ ਉਸੇ ਤਰ੍ਹਾਂ ਅੱਗੇ ਲੱਗ ਕੇ ਫਿਰ ਜਿਹੜਾ ਹੈ ਸਾਡੀ ਬਾਂਹ ਫੜ ਕੇ ਜਿਹੜੇ ਵੀ ਕੰਮ ਰਹਿ ਗਏ ਸਾਰੇ ਪੂਰੇ ਕੰਮ ਕਰਾਵਾਂਗੇ। ਕਾਂਗਰਸ ਪਾਰਟੀ ਚ ਆਏ ਹਾਂ, ਕਾਂਗਰਸ ਪਾਰਟੀ ਸਾਡੀ ਸੈਂਟਰ ਸਰਕਾਰ ਬਣ ਰਹੀ ਹੈ ਤੇ ਪੰਜਾਬ ਵਿੱਚ 27 ਚ ਆ ਜਾਣੀ, ਫਿਰ ਹਨੇਰੀ ਲਿਆ ਦਾਂਗੇ। ਵੱਡੇ ਕੰਮ ਸਾਡਾ ਪੀਜੀਆਈ ਫਿਰੋਜ਼ਪੁਰ ਜਿਹੜਾ ਹੈ ਉਹ ਸ਼ੁਰੂ ਹੋਇਆ, ਪਰ ਅਜੇ ਸਲੋ ਕਰ ਰਿਹਾ। ਸਾਡੇ ਕੈਂਸਰ ਹਸਪਤਾਲ ਫਾਜ਼ਿਲਕਾ 50 ਕਰੋੜ ਦਵਿੰਦਰ ਸਿੰਘ ਘੁਬਾਇਆ ਜਿਹੜੇ ਉਹ ਲੈ ਕੇ ਆਏ ਸੀ ਤੇ ਉਹਦਾ ਕੰਮ ਅਜੇ ਪੈਂਡਿੰਗ ਪਿਆ ਹੈ। ਐਸੇ ਤਰ੍ਹਾਂ ਨਹਿਰਾਂ ਦਾ ਪਾਣੀ ਹੈ, ਬਾਰਡਰ ਤੇ ਜ਼ਮੀਨਾਂ ਦਾ ਮਾਮਲਾ ਹੈ, ਪੀਣ ਵਾਲਾ ਪਾਣੀ ਹੈ, ਕੈਂਸਰ ਦੇ ਕਾਫੀ ਜਿਹੜੀ ਹੈ ਸਾਡੇ ਇਸ ਏਰੀਏ 'ਚ ਹੈ, ਉਹਦੇ ਬਾਰੇ ਸਾਰਾ ਕੁਝ ਮੇਰੇ ਮਨ 'ਚ ਹੈ, ਉਹ ਮੈਂ ਕਰਾਉਣਾ ਚਾਹੁੰਦਾ। ਤੇ ਤੀਜੀ ਵਾਰ ਮੈਂ ਲੋਕਾਂ ਦਾ ਤਹਿ ਦਿਲ ਤੋਂ ਮਸ਼ਕੂਰ ਹਾਂ ਕਿ ਜਿਨ੍ਹਾਂ ਨੇ ਤੀਸਰੀ ਵਾਰ ਮੈਨੂੰ ਪਾਰਲੀਮੈਂਟ ਮੈਂਬਰ ਬਣਾ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। 2 ਸਾਲ ਦੀ ਜਿਹੜੀ ਸਰਕਾਰ ਰਹੀ ਹੈ, ਉਹਨੇ ਕੰਮ ਤੇ ਕੋਈ ਕੀਤਾ ਨਹੀਂ, ਰਿਪੇਅਰ ਵੀ ਨਹੀਂ ਕਰਾ ਸਕੇ। ਅਸੀਂ ਇਹ ਸਾਰੇ ਕੰਮ ਜਿਹੜੇ ਹੈ ਸੈਂਟਰ ਤੋਂ ਪੈਸਾ ਲੈ ਕੇ ਸਟੇਟ ਨੂੰ ਲਿਆ ਕੇ ਤੇ ਇਹਦੇ ਵਿੱਚ ਸੜਕਾਂ ਦਾ ਹੋਰ ਜਿਹੜੀ ਜਿਹੜੀ
India Crime News, जुल्म के खिलाफ जंग। आप देख रहे हैं India Crime News.